ਲਓ ਜੀ, ਖਾ ਰਹੇ ਆਪਣੇ ਬੱਚੇ ਫੀਡ। ਤੇ ਬਸ ਆਹੀ ਅਪੀਲ ਆ ਸਾਡੀ ਵੀ ਸਾਡਾ ਚੈਨਲ YouTube ਤੇ ਚਲਾ ਦਿਓ ਜੀ, ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਹੈ। ਨਵਾਂ ਚੈਨਲ ਬਣਾਇਆ ਤਾਂ ਸਾਰੇ ਜਣੇ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਵੱਡੀਆਂ ਵੀਡੀਓ ਹੁੰਦੀਆਂ ਜਿਹੜੀਆਂ ਆਪਾਂ YouTube ਤੇ ਪਾਉਣੇ ਆ ਜੀ, ਇੰਸਟਾ ਤੇ ਤਾਂ ਹੁਣ ਸ਼ਾਰਟ ਪਾਉਣੇ, ਛੋਟੀਆਂ ਵੀਡੀਓ, ਫੁੱਲ ਵੀਡੀਓ ਉਹਦੇ ਤੇ ਹੁੰਦੀ ਹੈ ਆਪਣੇ YouTube ਤੇ, ਉਹਦੇ ਤੇ ਜਾ ਕੇ ਦੇਖਿਆ ਕਰੋ। ਤੇ ਜਿਹੜੇ ਭਰਾ ਨੂੰ ਕਿਸੇ ਨੂੰ YouTube ਬਾਰੇ ਨੌਲੇਜ ਹੈ ਤਾਂ ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰੇ, ਕਿਉਂਕਿ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਸਾਨੂੰ ਪਤਾ ਨਹੀਂ ਹੈਗਾ YouTube ਬਾਰੇ। ਤਾਂ ਸਾਡੇ ਨਾਲ ਕੰਟੈਕਟ ਕਰ ਲੈ ਭਰਾ, ਸਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ ਜ਼ਰੂਰਤ ਹੈ ਤੁਹਾਡੀ। ਇਹਨਾਂ ਨੂੰ ਇਹਨਾਂ ਨੂੰ ਹੁਣ ਤੁਸੀਂ ਫੀਡ ਪਾਤੀ ਨਾ ਫਿਰ ਸਾਡੇ ਆਉਣ ਤੋਂ ਪਹਿਲਾਂ। ਬਾਕੀ ਬਈ ਫੀਡ ਦੀ ਸਾਡੀ ਹੈਲਪ ਕਰਦੇ ਰਿਹਾ ਕਰੋ, ਮੈਡੀਸਨ, ਫੀਡ। ਇਹਦੀ ਤਾਂ ਮੰਨ ਕੇ ਚਲੋ ਇਹਦੀਆਂ ਬੱਚੇ ਦੀਆਂ ਨਾ ਲੱਤਾਂ ਦੀ ਪ੍ਰੋਬਲਮ ਹੈ ਜੀ। ਆਹ ਦਿਖਾਉਣਾ ਤੁਹਾਨੂੰ ਮੈਂ, ਆਹ ਬੱਚੇ ਦੀਆਂ ਲੱਤਾਂ ਦੀ ਪ੍ਰੋਬਲਮ ਆ, ਇਹਦੀਆਂ ਲੱਤਾਂ ਵਿੰਗੀਆਂ। ਤੇ ਇਹਦਾ ਤਾਂ ਦਵਾਈ ਜਿਹੜੀ ਦੱਸੀ ਸੀ ਆਪਾਂ ਨੂੰ ਭੈਣ ਨੇ, ਗਿੱਦੜਵਾਹੇ ਤੋਂ ਭੈਣ ਆ, ਪਤਾ ਨੀ ਮਲੋਟ ਵਾਲੀ ਭੈਣ, ਉਹਨੇ ਦੱਸੀ ਸੀ, ਆਪਾਂ ਉਹ ਦਵਾਈ ਇਹਨੂੰ ਦੇ ਰਹੇ ਹਾਂ। ਬਾਕੀ ਮੈਡੀਸਨ ਚਾਹੀਦੀ ਹੁੰਦੀ ਸਾਨੂੰ, ਫੀਡ ਚਾਹੀਦੀ ਹੁੰਦੀ ਆ। ਬਸ ਆਹ ਅਪੀਲ ਆ ਸਾਡੀ, ਇੰਨੀ ਕੁ ਸਾਡੀ ਹੈਲਪ ਜ਼ਰੂਰ ਕਰ ਦਿਆ ਕਰੋ। ਤਾਂ ਚੱਲੀਏ ਬਈ ਉਹਨਾਂ ਕੋਲੇ, ਅਗਲੇ ਨੂੰ ਪਾ ਕੇ ਆਉਣਾ ਆਪਾਂ ਨੂੰ ਜਿਹੜੀ ਹੱਡਾ ਰੋਟੀ ਚ ਉਹਨੂੰ ਬੰਦ ਕਰ ਦੇ ਕਰੀ, ਬੰਦ ਕਰ। ਲੈ ਜਾਂਦੇ ਬਈ ਬੱਚੇ ਆਪਾਂ ਇੱਥੇ ਉਧਰ ਫਿਰਦੇ ਸੀ ਗਲੀ 'ਚ, ਇਹਨਾਂ ਨੂੰ ਦੂਰੋਂ ਪਤਾ ਲੱਗ ਗਿਆ ਵੀ ਆ ਗਏ, ਤਾਂ ਉੱਥੋਂ ਭੱਜ ਕੇ ਆਏ। ਦੂਜੇ ਦੋ ਨਹੀਂ ਆਏ, ਉਹਨਾਂ ਨੂੰ ਹੀ ਬੁਲਾ ਲਓ। ਤੇ ਆਹ ਦੇਖ ਲਓ ਜੀ ਤੁਸੀਂ, ਬੀਆਬਾਨ 'ਚ ਹੈਗੇ ਆ ਵਿਚਾਰੇ, ਤਾਂ ਬੇਜ਼ੁਬਾਨ ਆ ਹਨਾ ਇਹ, ਇਹਨਾਂ ਦੀ ਕਰਿਆ ਕਰੋ ਸੇਵਾ, ਹੈਲਪ ਜਿੰਨੇ ਜੋਗੇ ਹੈਗੇ ਆ। ਤਾਂ ਆਪਣਾ ਤਾਂ ਇਹੀ ਆ ਵੀ ਜਿਹੜੇ ਆਪਣੀ ਨਿਗਾਹ 'ਚ ਆ ਵੀ ਭੁੱਖੇ ਨਾ ਰਹਿਣ। ਬਾਕੀ ਫੀਡ ਤੁਸੀਂ ਭੇਜ ਦਿੰਦੇ ਹੋ ਹਨਾ, ਤਾਂ ਬਸ ਆਪਾਂ ਪਾ ਜਾਂਦੇ, ਹੋਰ ਕੋਈ ਸਾਡਾ ਵੱਡਾ ਰੋਲ ਨਹੀਂ ਹੈਗਾ ਇਹ 'ਚ। ਬਈ ਆ ਉਰੇ ਆਈ ਯਾਰ, ਮਾੜਾ ਚਿੱਚੜ ਲੱਗ ਗਿਆ ਤੇ ਮੈਂ ਲਾ ਦੇਣਾ, ਤੂੰ ਆ ਫੋਨ ਫੜ ਲੈ। ਲੈ ਉਰੇ ਆ, ਉਰੇ ਆ, ਆ ਜਾ, ਆ ਜਾ, ਆ ਜਾ, ਦੁੱਧੂ ਪੀ ਲੈ, ਦੁੱਧੂ। ਤਾਂ ਬਈ ਸਾਡਾ ਚੈਨਲ ਜ਼ਰੂਰ ਇੱਕ ਆਸ ਦੀ ਕਿਰਨ, ਇੰਸਟਾ ਦੇ ਬਾਇਓ 'ਚ ਵੀ ਲਿੰਕ ਹੈਗਾ, ਤੇ ਜਾ ਕੇ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰੋ। ਇੰਸਟਾ ਵਾਲੇ ਵੀ ਜਿਹੜੇ ਨਵੇਂ ਭਰਾ ਆਉਂਦੇ ਆ, ਭੈਣਾਂ ਆਉਂਦੀਆਂ ਨਾ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਸਾਡੇ ਨੂੰ। ਤੇ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਵੀ ਲਿਆ ਬਈ ਦੁੱਧ ਫੜਾ ਦੇ। ਤੇ ਬਸ ਇਹੀ ਬੇਨਤੀ ਹੈ ਸਾਡੀ ਵੀ ਭੁੱਖੇ ਨਾ ਰਹਿਣ ਇਹਨਾਂ ਨੂੰ। ਦੁੱਧ ਕਿਵੇਂ ਜੇ ਪਾਤਾ, ਇਹਨੂੰ ਐਂ ਲੱਗਦਾ ਦੁੱਧ ਜਿਵੇਂ ਖਰਾਬ ਪਾਤਾ ਕਿ ਮਲਾਈ ਆਈ। ਇਹ ਆਏ ਹਾਏ, ਲੱਗ ਗਿਆ ਪਤਾ, ਲੱਗ ਗਿਆ ਪਤਾ, ਲੱਗ ਗਿਆ ਪਤਾ ਮੇਰੇ ਸ਼ੇਰ ਨੂੰ। ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਗੱਡੀ ਆ ਗਈ। ਤੈਨੂੰ ਕਿਹਨੇ ਦੱਸਿਆ, ਤੈਨੂੰ ਕਿਹਨੇ ਦੱਸਿਆ ਮੈਂ ਆ ਗਿਆ? ਤੈਨੂੰ ਇੰਨੀ ਵਾਟੋਂ ਪਤਾ ਲੱਗ ਗਿਆ। ਚੱਲ ਫਿਰ ਉੱਥੇ ਚੱਲ, ਆ ਜਾ, ਆ ਜਾ, ਆ ਜਾ, ਫੀਡ ਪਾਉਣੇ ਤੈਨੂੰ, ਆ ਜਾ, ਆ ਜਾਓ ਬਈ, ਆ ਜਾਓ, ਆ ਜਾਓ, ਚਲੋ ਉੱਥੇ ਚਲੋ, ਉੱਥੇ, ਉੱਥੇ, ਉੱਥੇ। ਬਾਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੇਖ ਕੇ ਕਮੈਂਟ ਵੀ ਨਾਲ ਕਰਿਆ ਕਰੋ। ਲਾਈਕ ਕਮੈਂਟ ਤਾਂ ਤੁਹਾਡੇ ਬਹੁਤ ਆਉਂਦੇ, ਪਰ ਆਪਣੀ ਰਾਏ ਸਾਰੇ ਜਣੇ ਰੱਖਿਆ ਕਰੋ ਵੀ ਕੰਮ ਜਿੱਥੇ ਕੋਈ ਗਲਤੀ ਹੈ ਨਾ ਸਾਡੀ, ਸਾਨੂੰ ਦੱਸਿਆ ਵੀ ਕਰੋ, ਅਹਿਸਾਸ ਵੀ ਕਰਾਇਆ ਕਰੋ। ਬਾਕੀ ਬਈ ਯੂ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੋ ਆ ਆ ਗਏ, ਲੱਗ ਗਿਆ ਪਤਾ। ਬੱਲੇ ਬੱਲੇ ਬੱਲੇ, ਵੈਰੀ ਗੁੱਡ।
ਉਹ ਵੇਖੀ ਯਾਰ ਉੱਤੇ ਉਹ ਉੱਤੇ ਪਾਤੀ, ਉਹ ਉੱਤੇ ਤਾਂ ਮੱਚੂ ਹੀ ਮੂੰਹ ਖਾਣਗੇ ਕਿਤੇ।
ਆ ਮੇਰਾ ਬੱਚਾ ਆ ਗਿਆ। ਹੈ ਕਿੱਥੇ
ਹਾਂ ਵੇਖ ਨਾ ਟੀਨਾਂ ਤੇ ਤਲੀਆਂ ਤੇ ਪੀੜੀ
ਕੀ ਪਾਤੀ? ਉਹ ਜਾ ਭਰਾਵਾ, ਆਹ ਕੰਮ ਨਾ ਕਰਿਆ ਕਰੋ ਯਾਰ।
ਬਈ ਯਾਰ ਬੋਬੀ ਨੇ ਪਾਈ, ਆਪਾਂ ਤਾਂ ਪਾਈ ਨੀ।
ਚਲੋ ਚਲੋ, ਆ ਜਾਓ ਆ ਜਾਓ, ਚਲ ਕੇ। ਤਾਂ ਬਈ ਇਹੀ ਆ ਵੀ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ YouTube ਤੇ ਨਵਾਂ ਚੈਨਲ ਬਾਈ ਜਣੇ ਸਬਸਕ੍ਰਾਈਬ ਕਰ ਲਓ ਤੇ ਆ ਜਾਓ ਹੁਣ ਅੱਗੇ ਅਪਡੇਟ।